ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰੇ ਪਿੰਡ ਬਾਈ ਕੋਲ ਝੋਟਾ, ਠੀਕ ਹੈ ਜੀ। ਤੇ ਬਾਕੀ ਲੈਂਦੇ ਆਪਾਂ ਬਾਈ ਤੋਂ ਜਾਣਕਾਰੀ। ਬਾਕੀ ਇੱਕ ਗੱਲ ਹੋਰ ਵੀ ਹੈ ਬਾਈ, ਇਹ ਜੁੜਦਾ ਵੀ ਹੈ ਰੇਹੜੀ 'ਚ ਤੇ ਪੱਠੇ ਥੱਤੇ ਵੀ ਬਾਈ ਇਹਦੇ ਤੋਂ ਕੰਮ ਲੈਂਦਾ। ਤੇ ਕਰਦੇ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਨਾਮ ਹੈ ਜੀ ਆਪਣਾ?
ਮਨਜੀਤ ਸਿੰਘ, ਸਾਬਕਾ ਸਰਪੰਚ ਹੈ ਜੀ, ਬਖਤਗੜ੍ਹ ਪਿੰਡ।
ਠੀਕ ਹੈ ਜੀ। ਜ਼ਿਲ੍ਹਾ ਕਿਹੜਾ ਜੀ?
ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਬਰਨਾਲਾ।
ਠੀਕ ਹੈ ਜੀ। ਠੀਕ ਹੈ ਜੀ। ਕਿੰਨੇ ਟਾਈਮ ਦਾ ਹੋ ਗਿਆ ਜੀ ਆਪਣਾ?
ਇਹ 3.5 ਪੌਣੇ ਚ 4 ਸਾਲ ਦਾ ਹੋਇਆ, ਚਾਰ ਦੰਦ ਦਾ ਹੁਣ ਹੋਇਆ ਜੀ।
ਅੱਛਾ, ਚਾਰ ਦੰਦ ਹੁਣ ਹੋਇਆ ਜੀ।
ਹਾਂ।
ਠੀਕ ਹੈ ਜੀ। ਦੇਖ ਸਕਦੇ ਹੋ ਭਰਾ, ਸਿੰਗ ਸੁੰਗ। ਇਹਦੀ ਮਾਂ ਦਾ ਰਿਕਾਰਡ ਕਿੰਨਾ ਸੀ?
ਇਹਦਾ ਮਾਂ ਦਾ ਰਿਕਾਰਡ 16 ਕਿਲੋ ਦਾ ਜੀ।
16 ਕਿਲੋ ਦਾ ਜੀ?
16 ਕਿਲੋ ਨੈਟ ਦਾ।
ਉਹ ਵੀ ਦਿਖਾ ਦਿਓ ਜੀ।
ਹਾਂਜੀ।
ਹਾਂਜੀ ਬਾਈ ਜੀ, ਆਹ ਸੀ ਇਹਦੀ ਮਾਂ, ਠੀਕ ਹੈ ਨਾ। ਕਿੰਨੇ ਕੁ ਟਾਈਮ ਦੀ ਜੀ ਆਪਣੇ ਕੋਲ ਇਹ?
ਇਹ ਸਾਡੇ ਕੋਲ ਬਚਪਨ ਤੋਂ ਹੀ ਹੈਗੀ।
ਅੱਛਾ ਜੀ, ਬਚਪਨ ਦੀ ਹੈ।
ਸਾਡੇ ਕੋਲ ਹੀ ਜੰਮੀ ਸੀ ਇਹ।
ਠੀਕ ਹੈ ਜੀ।
ਇਹ ਵੀ ਸਾਡੇ ਝੋਟੇ ਦੀ ਹੋਈ ਸੀਗੀ ਪਹਿਲਾਂ।
ਠੀਕ ਹੈ ਜੀ। ਦੇਖ ਸਕਦੇ ਹੋ 16 ਲੀਟਰ ਦਾ ਰਿਕਾਰਡ ਆ। ਬਾਕੀ ਇਹ ਰਿਵਾਜ ਨਾਲ ਕੋਈ ਘਰ ਦਾ ਹੀ ਹੈ ਜੀ, ਵੇਚਦੇ ਤਾਂ ਹੈ ਨਹੀਂ ਵੈਸੇ। ਤੇ ਬਾਕੀ ਕੱਟੀਆਂ ਕੁੱਟੀਆਂ ਸਾਰੀਆਂ ਇਹਨਾਂ ਦੀਆਂ ਹੀ ਆ ਦੂਜੀਆਂ?
ਹਾਂ, ਕੱਟੀਆਂ ਇਹਨਾਂ ਦੀਆਂ ਹੀ।
ਠੀਕ ਹੈ ਜੀ। ਆਹ ਕੱਟਾ ਵੀ ਇਹਦਾ ਜੀ। ਬਈ ਦੇਖ ਸਕਦੇ ਹੋ ਪਿੰਡ ਬਖਤਗੜ੍ਹ। ਬਾਕੀ ਗੱਲ ਇੱਕ ਗਾਸ ਤੋਂ ਹੋਰ ਵੀ ਆ, ਇਹ ਜੁੜਦਾ ਵੀ ਆ ਜੀ, ਪੱਠੇ ਪੁੱਠੇ ਵੀ ਲਿਆਉਂਦੇ, ਤੁਹਾਨੂੰ ਜੋੜ ਕੇ ਵੀ ਦਿਖਾਣੇ ਜੀ। ਬਾਕੀ ਵਿਕਾਊ ਆ ਬਾਈ। ਰੇਟ ਕੀ ਹੈ ਜੀ ਇਹਦਾ?
ਰੇਟ ਫੋਨ ਤੇ ਹੀ ਕਰਾਂਗੇ ਜੀ ਬਾਅਦ ਚ।
ਰੇਟ ਫੋਨ ਤੇ ਕਰਾਂਗੇ ਬਾਕੀ ਬਾਈ।
ਦਿਖਾ ਕੇ ਹੀ ਕਰਾਂਗੇ, ਜਦੋਂ ਦੇਖੂ ਅਗਲਾ ਆ ਕੇ ਉਹਦੀ ਕਰਾਂਗੇ।
ਠੀਕ ਹੈ ਜੀ। ਬਾਕੀ ਨੰਬਰ ਬਾਈ ਦਾ ਆਪਾਂ ਸਕਰੀਨ ਤੇ ਲਾ ਦਾਂਗੇ। ਠੀਕ ਹੈ ਜੀ। ਬਾਕੀ ਕੱਦ ਕਾਠ ਵਧੀਆ, ਠੀਕ ਹੈ ਜੀ। ਦੇਖ ਸਕਦੇ ਹੋ, ਸੋਹਣਾ ਸੁਨੱਖਾ। ਹਾਂਜੀ ਬਾਈ, ਜੋੜ ਕੇ ਦਿਖਾਓ ਜੀ ਇਹਨੂੰ।
ਜੋੜ ਕੇ ਦਿਖਾ ਦੇਣੀ।
ਦੇਖ ਸਕਦੇ ਹੋ ਭਰਾ, ਸਿੰਗ ਸੁੰਗ। ਠੀਕ ਹੈ ਜੀ। ਰੇਟ ਬਾਈ ਜੀ ਕਹਿੰਦੇ ਫੋਨ ਤੇ ਦੱਸਾਂਗੇ। ਮੱਝਾਂ ਕ੍ਰਾਸ ਕਰਦਾ ਜੀ ਇਹ?
ਹਾਂਜੀ, ਕ੍ਰਾਸ ਕਰਦਾ ਹੁਣ।
ਠੀਕ ਹੈ ਜੀ।
2 ਕੁ ਮਹੀਨੇ ਦਾ ਸ਼ੁਰੂ ਕੀਤਾ।
ਠੀਕ ਹੈ ਜੀ, ਠੀਕ ਹੈ। ਚਲੋ ਜੀ। ਦੇਖ ਸਕਦੇ ਹੋ ਭਰਾ, ਪੱਠੇ ਤੱਥੇ ਵੀ ਇਹਦੇ ਨਾਲ ਲਿਆਉਂਦੇ ਆ, ਜੋੜਦੇ ਆ। ਠੀਕ ਹੈ ਜੀ। ਜਿਸ ਕਿਸੇ ਨੇ ਜ਼ਰੂਰਤ ਹੋਈ ਤਾਂ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ।
ਹਣ
ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ।
ਆ ਬਾੜ ਪਿੱਚ।
ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਬਾਈ ਵਿਕਾਊ ਆ ਜੀ, ਰੇਟ ਫੋਨ ਤੇ। ਦੇਖ ਸਕਦੇ ਹੋ ਭਰਾ। ਤੋਰੋ ਜੀ ਮਾੜਾ ਜਿਹਾ। ਲਓ ਜੀ,
ਚੱਲ।
ਲਓ ਜੀ। ਠੀਕ ਹੈ ਜੀ। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay, bye.